ਇਹ ਧੱਕਾ।
ਦੋਵੇਂ ਜਾਣਗੀਆਂ ਬਿਨਾਂ ਚਲਾਨ ਤੋਂ ਭੈਣ ਜੀ ਜਾਣਗੀਆਂ।
ਸਰਕਾਰੀ ਚੈੱਕ ਕਰਨਾ ਪਰ ਸਰਕਾਰੀ ਵੀ ਰੋਕੋ, ਉੱਚ ਕਰੋ ਮੂੰਜਾਂ ਪੂਰੀਆਂ।
ਅੱਧੀ ਅੱਧੀ ਨੂੰ ਬਹਿਣ ਦੇ ਦੋ, ਸ਼ਾਂਤੀ ਕਰੋ ਕਹਿੰਦੇ। ਪੰਜਾਬੀ ਇਹ ਰੌਲਾ ਬੜਾ ਪਾਉਂਦੇ ਇੱਕ ਤੇ। ਭਾਜੀ ਨਹੀਂ, ਸ਼ਾਂਤੀ ਕਰੋ ਪਲੀਜ਼।
ਭਾਜੀ ਰੋਲਾ ਤੁਸੀਂ ਵੇਖੋ, ਚਲਾਨ 2 ਮਿੰਟ ਚਲਾਨ ਵਿਖਾਈ ਆ। ਚਲਾਨ ਕੱਟ ਕੇ ਮੇਰੇ ਹੱਥ 11,000 ਦਾ ਦੇਤਾ, ਮੈਨੂੰ ਕੀ ਕਰਾਂ?
ਭਾਈ, ਸਾਨੂੰ ਵੀ ਦਿੱਤਾ ਉਹਨਾਂ ਨੇ ਚਲਾਨ, ਸਾਡਾ ਵੀ ਕੱਟਿਆ ਆ।
ਹਾਂ,
ਮੈਂ ਉਹਨਾਂ ਨੂੰ ਕਹਿ ਕੇ ਆਈ ਕਿ ਸੰਗਤ ਦੋਵੇਂ ਜਾਣੀਆਂ ਵੀ ਵੇਖੋ।
ਚਲਾਨ ਵਾਪਸ ਹੋਣੇ ਚਾਹੀਦੇ ਆ।
ਪਾਸੇ ਪਾਸੇ ਕਰਾਓ, ਉਹਨਾਂ ਪਾਸੇ ਕਰਾ ਥੱਲੇ ਕਰ ਲੋ ਗੱਲ, ਥੱਲੇ ਕਰ ਲੋ।
ਆਇਓ 5 ਮਿੰਟ ਉੱਠ ਕੇ ਸਾਈਡ ਤੇ ਆਇਓ, ਆਇਓ 5 ਮਿੰਟ।
ਆਇਓ 5 ਮਿੰਟ ਫੇਰ ਹੋਈ ਮੁੱਕ ਲੈਣ ਦੋ ਰੋਲਾ।
ਕੈਂਸਲ ਹੁੰਦੇ ਨੇ।
ਇਹ ਕਿਹੜੇ ਬਾਹਰੋਂ ਨਾ ਆਇਆ।
ਚੱਕਰ ਇਹ ਹੈ ਜੀ, ਅਸੀਂ 25 ਸਾਲ ਤੋਂ ਮਨੀਕਰਨ ਲਈ ਬੱਸਾਂ ਪੰਜਾਬ ਤੋਂ ਲੈ ਕੇ ਜਾ ਰਹੇ ਹਾਂ। ਅੱਜ ਪਹਿਲੀ ਵਾਰ, ਅੱਜ ਤੋਂ 3 ਹਫ਼ਤੇ ਪਹਿਲਾਂ ਵੀ ਇੱਕ ਬੱਸ ਗਈ, ਕੋਈ ਰੋਕ ਟੋਕ ਨਹੀਂ ਹੋਈ। ਕੋਈ ਮੈਡਮ ਆਏ ਦੇ ਨਵੇਂ RTO, ਉਹਨਾਂ ਨੇ ਅੱਜ ਸਾਡੀ ਬੱਸ ਰੋਕੀ ਹੈ। ਬੱਸ ਦੇ ਕਾਗਜ਼ ਪੂਰੇ ਨੇ, ਪਰਮਿਟ ਪੂਰਾ ਹੈ, ਟੈਕਸ ਪੂਰੇ ਨੇ, ਹਰ ਚੀਜ਼ ਪੂਰੀ ਹੈ, ਫਿਰ ਵੀ ਬੱਸ ਰੋਕੀ ਗਈ ਹੈ। ਕਿਸ ਕਾਰਨ ਕਰਕੇ? ਪਹਿਲਾ ਰੂਲ ਕੱਢਿਆ ਗਿਆ ਜ਼ਿੰਦਗੀ 'ਚ ਹਿਮਾਚਲ 'ਚ ਕਿ ਸਾਰੀ ਸੰਗਤ ਦੀ ਲਿਸਟ ਬਣਾਓ। ਲਿਸਟ ਜੇਕਰ ਉਹਨਾਂ ਨੂੰ ਦੇ ਦਿੱਤੀ ਹੈ, ਹੁਣ ਆਵਾਜ਼ ਦੇ ਰਹੇ ਨੇ ਜੀ ਇਹ ਤੇ ਉਮਰ ਕਿਉਂ ਨਹੀਂ ਲਿਖੀ? ਉਮਰ ਨਾ ਲਿਖਣ ਦਾ ਸਾਨੂੰ ਇਸ ਵੇਲੇ 25-25 ਹਜ਼ਾਰ ਰੁਪਈਆ ਸਾਡੇ ਕੋਲ ਚਲਾਨ ਮੰਗਿਆ ਜਾ ਰਿਹਾ, ਜੁਰਮਾਨਾ। ਤੇ ਦੱਸੋ, ਇੰਨੀ ਸੰਗਤ ਦਾ 10-10 ਰੁਪਈਏ ਇਕੱਠੇ ਕਰਕੇ ਸੰਗਤ ਲੈ ਕੇ ਆਈ ਦੀ ਏ, ਹੁਣ ਇਹਨਾਂ ਨੂੰ 25-25 ਹਜ਼ਾਰ ਰੁਪਈਆ ਕਿੱਥੋਂ ਦਈਏ? ਡੀਸੀ ਸਾਹਿਬ ਦੀ ਕੋਲ ਆਈ ਹੈ ਮੈਡਮ ਨੂੰ ਕਿ ਇਹਨਾਂ ਨੂੰ ਸੰਗਤ ਨੂੰ ਜਾਣ ਦਿਓ, ਜੋ ਟੈਕਸ ਬਣਦਾ ਲੈ ਲਓ। ਮੈਡਮ ਨੇ ਫਿਰ ਧੱਕੇ ਨਾਲ ਚਲਾਨ ਕੱਟ ਕੇ ਸਾਡੇ ਹੱਥ 'ਚ 15-15 ਹਜ਼ਾਰ ਦੇ ਚਲਾਨ ਥਮਾ ਦਿੱਤੇ ਨੇ। ਇਹ ਬੇਨਤੀ ਹੈ ਹਿਮਾਚਲ ਸਰਕਾਰ ਨੂੰ, ਇਹਦਾ ਕੋਈ ਹੱਲ ਕਰੋ। ਜੇਕਰ ਪੰਜਾਬੀ ਆਣਾ ਇੱਥੇ ਬੰਦ ਹੋ ਜਾਣ, ਇੱਥੇ ਕੋਈ ਹੱਲ ਕਿਸੇ ਦਾ ਨਹੀਂ ਹੋਣਾ, ਕਿਸੇ ਦਾ ਕਾਰੋਬਾਰ ਨਹੀਂ ਹਿਮਾਚਲ 'ਚ।